Vaisakhi ਮੌਕੇ ਅੱਜ ਤਲਵੰਡੀ ਸਾਬੋ 'ਚ ਲੱਗੇਗਾ ਸਿਆਸੀ ਜਮਾਵੜਾ। ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਅਤੇ ਅੰਮ੍ਰਿਤਪਾਲ ਦੀ ਪਾਰਟੀ ਕਰੇਗੀ ਵੱਖ-ਵੱਖ ਸਿਆਸੀ ਕਾਨਫਰੰਸਾਂ। ਬਿਕਰਮ ਮਜੀਠੀਆ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਛੁਰੇ ਵਾਲੇ ਬਿਆਨ ਤੇ ਦਿੱਤਾ ਉਲਾਂਭਾ। ਪੁੱਛਿਆ, ਮੇਰੇ ਵਾਲਾ ਛੁਰਾ ਕਿੱਥੇ ਲੱਗਿਆ? ਬਾਕੀ ਮੈਨੂੰ ਪਤਾ ਕਿਸ ਨੇ ਲਿਖਿਆ ਬਿਆਨ। ਭੂੰਦੜ ਬੋਲੇ, ਜੇ ਦਿਲ ਦੁਖਿਆ ਤਾਂ ਚਾਹੁੰਦਾ ਹਾਂ ਮਾਫੀ। ਸੁਖਬੀਰ ਸਿੰਘ ਬਾਦਲ ਹੀ ਮੁੜ ਬਣੇ ਅਕਾਲੀ ਦਲ ਦੇ ਪ੍ਰਧਾਨ। 90 ਦਿਨਾਂ ਬਾਅਦ ਫਿਰ ਤੋਂ ਸੰਭਾਲੀ ਕਮਾਨ। ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਨੇ ਜਥੇਦਾਰ ਨਾਲ ਕੀਤੀ ਮੁਲਾਕਾਤ। ਮੁੜ ਪ੍ਰਧਾਨ ਬਣਦਿਆਂ ਹੀ ਸੁਖਬੀਰ ਸਿੰਘ ਬਾਦਲ ਦਾ ਬੀਜੇਪੀ ਤੇ ਵੱਡਾ ਹਮਲਾ। ਐਨਡੀਏ ਦਾ ਸਾਥ ਛੱਡਣ ਤੋਂ ਬਾਅਦ ਸਾਨੂੰ ਖਤਮ ਕਰਨ ਦੀ ਹੋਈ ਕੋਸ਼ਿਸ਼। ਬੀਜੇਪੀ ਨੇ ਤਖਤਾਂ ਦੇ ਜਥੇਦਾਰਾਂ ਨੂੰ ਕੰਟਰੋਲ ਕੀਤਾ। ਗਿਆਨੀ ਹਰਪ੍ਰੀਤ ਸਿੰਘ ਦਾ ਸੁਖਬੀਰ ਸਿੰਘ ਬਾਦਲ ਤੇ ਤਿੱਖਾ ਨਿਸ਼ਾਨਾ। ਕਿਹਾ, ਅਕਾਲੀ ਦਲ ਦੇ ਪ੍ਰਧਾਨ ਹੀ ਨਹੀਂ ਬਲਕਿ ਭਗੌੜੇ ਦਲ ਦੇ ਪ੍ਰਧਾਨ ਦੀ ਹੋਈ ਚੋਣ। ਪਹਿਲਾਂ ਪ੍ਰਧਾਨ ਨੇ ਡੈਲੀਗੇਟ ਚੁਣੇ, ਫਿਰ ਡੈਲੀਗੇਟ ਨੇ ਚੁਣਿਆ ਪ੍ਰਧਾਨ। ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਸੀਐਮ ਮਾਨ ਨੇ ਝੋਨੇ ਨੂੰ ਲੈ ਕੇ ਕਿਸਾਨਾਂ ਨਾਲ ਕੀਤੀ ਚਰਚਾ। ਬਾਸਮਤੀ ਦੀ ਬਿਜਾਈ ਵਧਾਉਣ ਦੀ ਕੀਤੀ ਵਕਾਲਤ। ਕਿਹਾ, ਪੰਜਾਬ ਦੀ ਬਾਸਮਤੀ ਦੁਨੀਆ 'ਚ ਸਭ ਤੋਂ ਬੈਸਟ। ਪਟਿਆਲਾ 'ਚ ਅਕਾਲ ਫਿਲਮ ਦਾ ਵਿਰੋਧ। ਕੁਝ ਲੋਕਾਂ ਨੇ ਪੀਵੀਆਰ ਮਾਲ ਦੇ ਸਿਨੇਮਾ ਹਾਲ ਤੇ ਕੀਤਾ ਪਥਰਾਅ। ਪੁਲਿਸ ਵੱਲੋਂ ਮੁਲਜ਼ਮਾਂ ਦੀ ਕੀਤੀ ਜਾ ਰਹੀ ਭਾਲ। ਬਠਿੰਡਾ ਦੇ ਮਿੱਤਲ ਮਾਲ 'ਚ ਨਿਹੰਗ ਸਿੰਘਾਂ ਨੇ ਦੇਖੀ ਅਕਾਲ ਫਿਲਮ। ਕਿਹਾ, ਫਿਲਮ 'ਚ ਕੁਝ ਵੀ ਗਲਤ ਨਹੀਂ, ਚੰਗੀ ਗੱਲ ਸਿੱਖ ਇਤਿਹਾਸ ਤੇ ਆ ਰਹੀਆਂ ਨੇ ਫਿਲਮਾਂ। ਜਲੰਧਰ ਬਲਾਸਟ ਮਾਮਲੇ ਦਾ ਮੁੱਖ ਮੁਲਜ਼ਮ ਗ੍ਰਿਫਤਾਰ। ਜਲੰਧਰ ਪੁਲਿਸ ਨੇ ਸੈਦੂਲ ਅਮੀਨ ਨੂੰ ਦਿੱਲੀ ਤੋਂ ਕੀਤਾ ਗ੍ਰਿਫਤਾਰ। ਡੀਜੀਪੀ ਬੋਲੇ, ਆਈਐਸਆਈ ਦਾ ਮਾਸਟਰਮਾਈਂਡ ਹੈ ਸੈਦੂਲ ਅਮੀਨ। ਅੱਜ ਦੁਨੀਆ ਭਰ 'ਚ ਮਨਾਇਆ ਜਾ ਰਿਹਾ ਖਾਲਸਾ ਸਾਜਨਾ ਦਿਵਸ। ਵੱਖ-ਵੱਖ ਗੁਰੂ ਘਰਾਂ ਨਤਮਸਤਕ ਹੋ ਰਹੀ ਹੈ ਸੰਗਤ। ਕੇਸਗੜ੍ਹ ਸਾਹਿਬ 'ਚ ਸੀਸ ਨਵਾਉਣਗੇ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ। ਭਾਰਤੀ ਫੌਜ ਦੇ ਮੁਖੀ ਦਰਬਾਰ ਸਾਹਿਬ ਹੋਏ ਨਤਮਸਤਕ। ਜਨਰਲ ਉਪੇਂਦਰ ਦਿਵੇਦੀ ਨੇ ਪਰਿਵਾਰ ਸਮੇਤ ਸ਼੍ਰੀ ਹਰਮੰਦਰ ਸਾਹਿਬ 'ਚ ਟੇਕਿਆ ਮੱਥਾ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ Vaisakhi ਦੀ, ਕਿਉਂਕਿ ਅੱਜ Vaisakhi ਦਾ ਦਿਹਾੜਾ ਹੈ ਤੇ Vaisakhi ਦੇ ਮੌਕੇ ਅੱਜ ਤਲਵੰਡੀ ਸਾਬੋ 'ਚ ਸਿਆਸੀ ਜਮਾਵੜਾ ਲੱਗੇਗਾ। ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਸਿਆਸੀ ਕਾਨਫਰੰਸ ਕਰਨਗੇ ਤੇ amritpal singh ਦੀ ਪਾਰਟੀ ਵੀ ਆਪਣਾ ਵੱਖਰਾ ਸਟੇਜ ਲਗਾਏਗੀ। ਸੁਖਬੀਰ ਸਿੰਘ ਬਾਦਲ ਦੇ ਮੁੜ ਤੋਂ ਪਾਰਟੀ ਪ੍ਰਧਾਨ ਬਣਨ ਤੇ ਇਹ ਕਾਨਫਰੰਸ ਕਾਫੀ ਅਹਿਮ ਮੰਨੀ ਜਾ ਰਹੀ ਹੈ ਤੇ Vaisakhi ਦੇ ਮੌਕੇ ਅੱਜ ਤਲਵੰਡੀ ਸਾਬੋ 'ਚ ਸਿਆਸੀ ਜਮਾਵੜਾ ਲੱਗੇਗਾ। ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਸਿਆਸੀ ਕਾਨਫਰੰਸ ਕਰਨਗੇ। ਇਸ ਦੇ ਨਾਲ ਹੀ amritpal singh ਦੀ ਨਵੀਂ ਬਣੀ ਹੋਈ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਵੀ ਸਿਆਸੀ ਕਾਨਫਰੰਸ ਕੀਤੀ ਜਾਏਗੀ।
ਸੁਖਬੀਰ ਸਿੰਘ ਬਾਦਲ ਦੇ ਮੁੜ ਤੋਂ ਪਾਰਟੀ ਪ੍ਰਧਾਨ ਬਣਨ ਤੇ ਇਸ ਕਾਨਫਰੰਸ ਨੂੰ ਕਾਫੀ ਅਹਿਮ ਜੋ ਹੈ ਉਹ ਮੰਨਿਆ ਜਾ ਰਿਹਾ ਹੈ। ਤੇ ਅੱਜ Vaisakhi ਦਾ ਦਿਹਾੜਾ ਹੈ, Vaisakhi ਤੇ ਖਾਲਸਾ ਪੰਥ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਜਿਸ ਸਭ ਦੇ ਚਲਦੇ ਅੱਜ ਤਲਵੰਡੀ ਸਾਬੋ 'ਚ ਸਿਆਸੀ ਪਾਰਾ ਕਿਤੇ ਨਾ ਕਿਤੇ ਵਗਦਾ ਹੋਇਆ ਵੇਖਣ ਨੂੰ ਮਿਲੇਗਾ, ਕਿਉਂਕਿ ਬੀਤੇ ਹੀ ਕੱਲ ਕਿਸ ਤਰੀਕੇ ਨਾਲ ਅੰਮ੍ਰਿਤਸਰ 'ਚ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਨਰਲ ਇਜਲਾਸ ਸੱਦਿਆ ਗਿਆ ਤੇ ਉੱਥੇ ਮੁੜ ਤੋਂ 5 ਮਹੀਨੇ ਬਾਅਦ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਯੂਨੈਨਿਮਸਲੀ ਸਰਬਸੰਮਤੀ ਦੇ ਨਾਲ ਐਲਾਨਿਆ ਗਿਆ, ਥਾਪਿਆ ਗਿਆ ਤੇ ਅੱਜ ਤਲਵੰਡੀ ਸਾਬੋ 'ਚ ਅਹਿਮ ਕਾਨਫਰੰਸ ਹੋਣ ਜਾ ਰਹੀ ਹੈ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਪ੍ਰਧਾਨ ਚੁਣਦੇ ਜਿਹੜੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦੇਣਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਕਾਲੀ ਦਲ ਬੁਲੰਦੀਆਂ ਨੂੰ ਛੋਹ ਸਕੇ। ਮੈਂ ਉਹਨਾਂ ਦਾ ਐਲਾਨ ਕਰਦਾ ਕਿ ਅੱਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹ ਬਣ ਗਏ ਨੇ।
ਆਖਰ 90 ਦਿਨਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਦੀ ਵਾਪਸੀ ਹੋ ਗਈ ਹੈ। ਜਨਰਲ ਹਾਊਸ ਦੀ ਮੀਟਿੰਗ 'ਚ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਮੋਹਰ ਲਗਾ ਦਿੱਤੀ ਗਈ। ਅੰਮ੍ਰਿਤਸਰ 'ਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਹਾਊਸ ਦੀ ਬੈਠਕ ਹੋਈ ਤੇ ਇਸ ਦੌਰਾਨ ਬਲਵਿੰਦਰ ਸਿੰਘ ਭੁੰਦੜ ਨੇ ਸੁਖਬੀਰ ਸਿੰਘ ਬਾਦਲ ਦੇ ਨਾਮ ਦਾ ਪ੍ਰਸਤਾਵ ਰੱਖਿਆ ਤੇ ਚੁਣੇ ਗਏ ਡੈਲੀਗੇਟਸ ਨੇ ਸੁਖਬੀਰ ਬਾਦਲ ਦੇ ਨਾਮ ਤੇ ਮੋਹਰ ਲਗਾਈ। ਕਿਸੇ ਨੇ ਵੀ ਇਸ ਨਾਮ ਦਾ ਵਿਰੋਧ ਨਹੀਂ ਕੀਤਾ। ਸੁਖਬੀਰ ਬਾਦਲ ਤੋਂ ਇਲਾਵਾ ਕਿਸੇ ਹੋਰ ਨਾਮ ਦਾ ਪ੍ਰਸਤਾਵ ਵੀ ਨਹੀਂ ਰੱਖਿਆ ਗਿਆ ਤੇ ਆਖਿਰ ਅਕਾਲੀ ਆਗੂ ਗੁਲਜ਼ਾਰ ਸਿੰਘ ਰਣੀਕੇ ਨੇ ਸੁਖਬੀਰ ਬਾਦਲ ਦੇ ਪ੍ਰਧਾਨ ਬਣਨ ਦਾ ਐਲਾਨ ਕਰ ਦਿੱਤਾ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਪ੍ਰਧਾਨ ਚੁਣਦੇ ਜਿਹੜੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦੇਣਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ।
ਮੁੜ ਤੋਂ ਅਕਾਲੀ ਦਲ ਦਾ ਪ੍ਰਧਾਨ ਬਣਨ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਵਿਰੋਧੀਆਂ ਤੇ ਤਿੱਖਾ ਹਮਲਾ ਬੋਲਦਿਆਂ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਬੀਜੇਪੀ ਨੇ ਤਖਤਾਂ ਦੇ ਜਥੇਦਾਰਾਂ ਨੂੰ ਕੰਟਰੋਲ ਕਰ ਲਿਆ ਸੀ।
ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ, ਆ ਕੌਮ ਦੀ, ਪੰਜਾਬ ਦੀ ਜਥੇਬੰਦੀ ਹੈ। ਸਹੀ ਮਾਇਨੇ ਤੇ ਪੰਜਾਬ ਦੀ ਅਸਲੀ ਵਾਰਿਸ, ਪੰਜਾਬ ਦਾ ਅਸਲੀ ਵਾਰਿਸ ਸ਼੍ਰੋਮਣੀ ਅਕਾਲੀ ਦਲ ਹੈ। ਕੋਈ ਕਾਂਗਰਸ ਵਾਰਿਸ ਨਹੀਂ, ਕੋਈ ਬੀਜੇਪੀ ਵਾਰਿਸ ਨਹੀਂ, ਕੋਈ ਝਾੜੂ ਵਾਲੇ ਵਾਰਿਸ ਨਹੀਂ। ਆਹ ਤੇ ਇੱਥੇ ਆਉਂਦੇ ਆ ਇਕੱਲੇ ਰਾਜ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਆਉਂਦਾ ਸੇਵਾ ਕਰਨ ਵਾਸਤੇ।
ਜ਼ਿਕਰਯੋਗ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਪਹਿਲਾਂ ਹੀ 16 ਨਵੰਬਰ 2024 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਇਹ ਅਸਤੀਫਾ 10 ਜਨਵਰੀ 2025 ਨੂੰ ਪਾਰਟੀ ਦੀ ਵਰਕਿੰਗ ਕਮੇਟੀ ਨੇ ਮਨਜ਼ੂਰ ਕੀਤਾ ਸੀ ਤੇ ਇਸ ਦੌਰਾਨ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ ਤੇ ਹੁਣ ਆਖਰ ਪ੍ਰਧਾਨਗੀ ਦੀ ਕਮਾਨ ਮੁੜ ਸੁਖਬੀਰ ਸਿੰਘ ਬਾਦਲ ਨੂੰ ਮਿਲ ਗਈ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab.
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸੁਖਬੀਰ ਸਿੰਘ ਬਾਦਲ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਗੈਰ ਲੋਕਤਾਂਤਰਿਕ ਢੰਗ ਦੇ ਨਾਲ ਦੁਬਾਰਾ ਪ੍ਰਧਾਨ ਦੀ ਚੋਣ ਕੀਤੀ ਗਈ। ਪਹਿਲਾਂ ਪ੍ਰਧਾਨ ਨੇ ਡੈਲੀਗੇਟਸ ਚੁਣੇ ਤੇ ਫਿਰ ਡੈਲੀਗੇਟਸ ਨੇ ਪ੍ਰਧਾਨ ਚੁਣਿਆ। ਤੁਸੀਂ ਮੈਨੂੰ ਚੁਣ ਲਵੋ, ਮੈਂ ਤੁਹਾਨੂੰ ਚੁਣ ਲਵਾਂਗਾ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਅਕਾਲੀ ਦਲ ਦੀ ਹਾਲਤ ਦੇ ਲਈ ਮੌਜੂਦਾ ਲੀਡਰਸ਼ਿਪ ਜ਼ਿੰਮੇਵਾਰ ਹੈ। 15 ਸਾਲ ਤੱਕ ਅਕਾਲੀ ਦਲ ਦੀ ਸਰਕਾਰ ਰਹੀ। ਅਕਾਲੀ ਦਲ ਨੇ ਕਦੇ ਵੀ ਪੰਜਾਬ ਦੇ ਮੁੱਦਿਆਂ ਦੇ ਲਈ ਕੋਈ ਵੀ ਆਵਾਜ਼ ਨਹੀਂ ਚੱਕੀ ਕਿ ਅਕਾਲੀ ਦਲ ਨੇ ਕਦੇ ਬੀਜੇਪੀ ਦੇ ਕੋਲ ਪਾਣੀਆਂ ਦਾ ਮੁੱਦਾ ਚੁੱਕਿਆ। ਬੀਜੇਪੀ ਦੇ ਨਾਲ ਭਾਈਵਾਲ ਹੁੰਦਿਆਂ ਵੀ ਪੰਜਾਬ ਦੇ ਲਈ ਕੁਝ ਵੀ ਅਕਾਲੀ ਦਲ ਦੇ ਵੱਲੋਂ ਨਹੀਂ ਕੀਤਾ ਗਿਆ।
ਮੈਂ ਸਮਝਦਾ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨਹੀਂ, ਬਲਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਔਰ ਉਹ ਵੀ ਗੈਰ ਲੋਕਤਾਂਤਰਿਕ ਵਿਧੀ ਦੇ ਦੁਆਰਾ। ਪਹਿਲਾਂ ਪ੍ਰਧਾਨ ਸਾਹਿਬ ਨੇ ਡੈਲੀਗੇਟ ਚੁਣੇ ਤੇ ਅੱਜ ਪ੍ਰਧਾਨ ਸਾਹਿਬ ਵੱਲੋਂ ਚੁਣੇ ਹੋਏ ਡੈਲੀਗੇਟਾਂ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ। ਤੁਸੀਂ ਮੈਨੂੰ ਚੁਣ ਲਓ, ਮੈਂ ਤੁਹਾਨੂੰ ਚੁਣ ਲਾਂਗਾ। ਇਸ ਵਿਧੀ ਦੇ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਈ ਹੈ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ, ਉਹ ਅੱਜ ਦੀ ਇਸ ਮੌਜੂਦਾ ਲੀਡਰਸ਼ਿਪ ਨੇ ਕੀਤੀ ਹੈ। 15 ਸਾਲ ਥੋੜਾ ਸਮਾਂ ਨਹੀਂ ਹੁੰਦਾ, ਲੰਬਾ ਸਮਾਂ ਹੁੰਦਾ ਹੈ। ਇੱਕ ਬੱਚਾ ਜਵਾਨ ਹੋ ਜਾਂਦਾ 15 ਸਾਲਾਂ ਦੇ ਵਿੱਚ। ਜੇ 15 ਸਾਲ ਸਰਕਾਰ ਦੇ ਵਿੱਚ ਰਹਿੰਦੇ ਆ ਔਰ ਬੀਜੇਪੀ ਦੇ ਨਾਲ ਗੂੜ੍ਹੀ ਯਾਰੀ ਰਹਿੰਦੇ ਆ, ਤੁਸੀਂ ਪੰਜਾਬ ਲਈ, ਸਿੱਖਾਂ ਲਈ ਕੁਝ ਨਹੀਂ ਕੀਤਾ, ਤੇ ਤੁਸੀਂ ਹੁਣ ਕਰੋਗੇ, ਇਹਦੀ ਵੀ ਕੋਈ ਗਰੰਟੀ ਨਹੀਂ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਆ ਔਰ ਪੰਜਾਬ ਦੇ ਲੋਕ ਔਰ ਨਾ ਦੁਨੀਆ ਭਰ ਦੇ ਸਿੱਖ ਇਹਨਾਂ ਨੂੰ ਮੂੰਹ ਲਾਉਣਗੇ ਤੇ ਨਾ ਇਹਨਾਂ ਨੂੰ ਮੂੰਹ ਜਿਹੜਾ ਹੈ ਉਹ ਲਾਉਣਾ ਇਹਨਾਂ ਨੇ ਸ਼ੁਰੂ ਕੀਤਾ। ਜਦੋਂ ਤੋਂ 2015 ਦੇ ਵਿੱਚ ਇਹਨਾਂ ਨੇ ਸਿੱਖ ਪਰੰਪਰਾਵਾਂ ਦਾ ਘਾਣ ਕਰਨਾ ਪ੍ਰਾਰੰਭ ਕੀਤਾ, ਉਦੋਂ ਤੋਂ ਸਿੱਖਾਂ ਨੇ ਮੁੱਖ ਮੋੜਿਆ ਤੇ ਹੁਣ ਦੁਬਾਰਾ ਇਹਨਾਂ ਵੱਲ ਸਿੱਖ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਮੂੰਹ ਕਰਨਗੇ।
ਸੁਖਬੀਰ ਸਿੰਘ ਬਾਦਲ ਦੇ ਮੁੜ ਪ੍ਰਧਾਨ ਬਣਨ ਤੇ ਜਿੱਥੇ ਅਕਾਲੀ ਦਲ ਦਾ ਬਾਗੀ ਧੜਾ ਤੇ ਡੀਐਸਜੀਐਮਸੀ ਸਵਾਲ ਖੜੇ ਕਰ ਰਹੇ ਨੇ, ਉੱਥੇ ਹੀ ਐਸਜੀਪੀਸੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਸਹੀ ਠਹਿਰਾ ਰਹੀ ਹੈ।
ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਸੀ ਦਿੱਤੀ।
ਨਹੀਂ, ਦੇਖੋ, ਜਿੰਨੇ ਡੈਲੀਗੇਟ ਸਾਡੇ ਨੇ ਉਹ ਸਾਰੇ ਸਿਆਣੇ ਸੀ, ਹਾਲਾਤਾਂ ਨੂੰ ਸਮਝਦੇ ਸੀ। ਉਹਨਾਂ ਸਾਰਿਆਂ ਨੇ ਜੋ ਫੈਸਲਾ ਕੀਤਾ, ਉਹਨਾਂ ਦੇ ਫੈਸਲੇ ਦਾ ਮੈਂ ਭਰਪੂਰ ਸਵਾਗਤ ਕਰਦਾ। ਤੇ ਇਹ ਵੀ ਗੱਲ ਆਪਣੇ ਆਪ ਦੇ ਵਿੱਚ ਬਹੁਤ ਮਤਲਬ ਇਤਿਹਾਸਕ ਬਣ ਗਈ ਆ ਕਿ ਇਸ ਇਜਲਾਸ ਦੇ ਅੰਦਰ ਕਿਸੇ ਵੀ ਇੱਕ ਵਿਅਕਤੀ ਨੇ, ਡਾਕਟਰ ਚੀਮਾ ਨੇ ਇੱਕ ਵਾਰ ਨਹੀਂ ਚਾਰ ਵਾਰ ਇਹ ਗੱਲ ਪੁੱਛੀ ਕਿ ਕਿਸੇ ਹੋਰ ਨਾਂ ਦੀ ਕੋਈ ਗੱਲ ਕਰਨੀ ਹੋਵੇ, ਪਰ ਵੇਖੋ ਇਹ 500 550 ਬੰਦੇ ਵਿੱਚੋਂ ਕਿਸੇ ਨੇ ਇਸ ਗੱਲ ਦੀ ਕੋਈ ਨਹੀਂ ਪਰੀ ਕਿ ਇੱਕੋ ਇੱਕ ਨਾਮ ਆ ਜਿਹੜਾ ਅਕਾਲੀ ਦਲ ਨੂੰ ਚਲਾ ਸਕਦਾ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਸਕਦਾ, ਪੰਥ ਦੀ ਵਾਗਡੋਰ ਸੰਭਾਲ ਸਕਦਾ ਤੇ ਇਸ ਖਿੱਤੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਜਿਹੜੀ ਆ ਅਕਾਲੀ ਦਲ ਦੇ ਕਹਿੰਦੇ ਹੁੰਦੇ ਆ ਨੀਤੀਆਂ ਤੇ ਚਲਾ ਸਕਦਾ।
ਦੇਖੋ, ਇਹ ਤਾਂ ਸ਼ਰੇਆਮ ਉਸ ਧੜੇ ਨੇ ਪਹਿਲੇ ਦਿਨ ਤੋਂ, ਜਦੋਂ ਤੋਂ ਹੁਕਮਨਾਮੇ ਜਾਰੀ ਹੋਏ ਸਨ, ਉਹਨਾਂ ਨੇ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਸੀ ਦਿੱਤੀ ਤੇ ਭਰਤੀ ਵੀ 7 ਮੈਂਬਰੀ ਕਮੇਟੀ ਤੋਂ ਨਹੀਂ ਕਰਵਾਈ। ਉਹਨਾਂ ਨੇ ਮਨਮਰਜ਼ੀ ਦੇ ਨਾਲ ਆਪਣੀ ਭਰਤੀ ਦਾ ਟਕਵਾਂਝ ਰਚਾ ਕੇ ਤੇ ਸ਼ੁਰੂ ਤੋਂ ਉਹਨਾਂ ਦਾ ਇਹ ਆਪਣੇ ਪਲਾਨ ਸੀਗਾ ਜਾਂ ਉਹਨਾਂ ਦੀ ਇਹ ਚਾਲ ਸੀ ਕਿ ਜਦੋਂ ਵੀ ਸਮਾਂ ਆਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾਉਣਾ ਆ। ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਉਹਨਾਂ ਨੇ। ਅਕਾਲ ਤਖਤ ਸਾਹਿਬ ਨਾਲ ਉਹਨਾਂ ਨੇ ਮੱਥਾ ਲਿਆ ਅਤੇ ਮੱਥਾ ਮਾਰਿਆ ਤੇ ਨਾਲ ਉਹਨਾਂ ਨੇ ਭਗੌੜੇ ਹੋਣ ਦਾ ਸਬੂਤ ਦਿੱਤਾ ਆ ਤਖਤ ਸਾਹਿਬਾਨਾਂ ਤੋਂ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਗਈ ਹੈ ਕਿ ਉਹ ਭਰਤੀ ਕਰਨ ਔਰ ਉਸ ਭਰਤੀ ਦੇ ਨਾਲ ਡੈਲੀਗੇਟਸ ਬਣਾ ਕੇ ਪ੍ਰਧਾਨਗੀ ਦੀ ਚੋਣ ਹੋਏ। ਇਹ ਆਪ ਹੀ ਆਪਣੇ ਬੰਦੇ ਬੁਲਾ ਕੇ, ਆਪ ਹੀ ਧੱਕੇ ਦੇ ਨਾਲ ਡੈਲੀਗੇਟਸ ਬੁਲਾ ਲਏ ਨੇ ਔਰ ਇਹ ਜਿਹੜੀ ਪ੍ਰਧਾਨਗੀ ਦੀ ਚੋਣ ਕਰ ਲਈ। ਇੱਕ ਪੰਜਾਬ ਦੀ ਕਹਾਵਤ ਹੈਗੀ ਹੈ ਕਿ ਆਪੇ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀਣ। ਆਪ ਨੇ ਆਪ ਹੀ ਸਾਰਾ ਕੁਝ ਕਰਕੇ ਆਪ ਹੀ ਪ੍ਰਧਾਨ ਬਣ ਜਾਣਾ। ਲੋਕਾਂ ਦੀ ਕਚਹਿਰੀ 'ਚ ਜਿਸ ਵਕਤ ਜਾਣਗੇ, ਪਤਾ ਚੱਲ ਜਾਏਗਾ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਪਿਛਲੀ ਇਲੈਕਸ਼ਨਾਂ 'ਚ ਹਾਲ ਕੀਤਾ, ਉਸ ਤੋਂ ਬੁਰਾ ਹਾਲ ਹੋਣਾ।
ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਬਣਾਏ ਜਾਣ ਤੇ ਵੱਖ-ਵੱਖ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਵਿਰੋਧੀ ਧਿਰਾਂ ਅਕਾਲੀ ਦਲ ਦੇ ਫੈਸਲੇ ਤੇ ਸਵਾਲ ਚੁੱਕ ਰਹੀਆਂ ਨੇ, ਜਦਕਿ ਅਕਾਲੀ ਦਲ ਦਾ ਤਰਕ ਹੈ ਕਿ ਸਰਬਸੰਮਤੀ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ ਮੋਹਰ ਲਗਾਈ ਗਈ ਹੈ।
देखिए, पहले जाके अकाल तख्त में, अकाल तख्त साहब पे जाके इन्होंने अपने गुनाहों की माफ़ी मांगी कि हमने ये घोर बज्जर गुनाह अपनी सरकार के समय में किए हैं। उन्होंने माना कि जब पंजाब में हमारी सरकार थी तो हमने गुरु ग्रंथ साहब की बेअदबी करवाई। ये उन्होंने, अकाली दल ने माना। ये पंजाब के लोगों के सामने है, देश के लोगों के सामने है। उन्होंने माना कि हमने पंजाब में नशे का व्यापार बढ़ाया, ये अकाली दल के लोगों ने माना, और बाद में वही काम फिर आगे पुराने कामों पे आ गए। तो इससे पता चलता है कि वो एक परिवार की पार्टी है, चंद व्यक्तियों की पार्टी है।
ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਨਵਾਂ ਪ੍ਰਧਾਨ ਚੁਣ ਲਿਆ, ਪਰ ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਅੰਦਰੂਨੀ ਮਾਮਲਿਆਂ 'ਚ ਕੋਈ ਦਖਲ ਨਹੀਂ ਦੇਣਾ ਹੁੰਦਾ। ਇਹ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਦਲ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਚੱਲੇ, ਤਰੱਕੀ ਕਰੇ, ਪਰ ਇੱਥੇ ਤਾਂ ਕੁਝ ਹੋਰ ਹੀ ਹੋਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਹੀ ਅਸਤੀਫਾ ਦਿੱਤਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੀ ਪ੍ਰਧਾਨ ਬਣਾਤਾ, ਤਾਂ ਇਹ ਇੱਕ ਪਰਿਵਾਰਿਕ ਦਲ ਬਣ ਗਿਆ।
ਸਾਡਾ ਕਨੈਕਸ਼ਨ ਹੀ ਕੋਈ ਨਹੀਂ ਜੀ। ਅਕਾਲੀ ਦਲ ਇੱਕ ਵੱਖਰੀ ਜਮਾਤ ਹੈ। ਜਿਹੜਾ ਵੀ ਪ੍ਰਧਾਨ ਬਣੇਗਾ, ਸਾਡਾ ਬੈਸਟ ਆਫ ਲੱਕ ਹੈ ਉਹਨੂੰ। ਉਹ ਵੱਖਰੀ ਜਮਾਤ ਹੈ, ਵੱਖਰੀ ਪਾਰਟੀ ਹੈ। ਕਿਸੇ ਪਾਰਟੀ ਦਾ ਵੱਖਰਾ ਪ੍ਰਧਾਨ ਆ ਰਿਹਾ, ਉਹ ਪਾਰਟੀ ਜਾਣੇ ਜੀ, ਉਹਦੇ ਸਾਡੀ ਕੋਈ ਦਿਲਚਸਪੀ ਉਸ ਗੱਲ ਨਾਲ ਨਹੀਂ।
ਅੱਜ ਬਹੁਤ ਵੱਡੇ ਮਾਨ ਸਨਮਾਨ ਦੇ ਨਾਲ, ਸਰਬਸੰਮਤੀ ਦੇ ਨਾਲ ਸਾਰਿਆਂ ਨੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਔਰ ਮੈਂ ਕਹਿ ਸਕਦਾ ਕਿ ਫੇਰ ਵਰਕਰ ਦੇ ਮਨ ਦੀ ਰੀਝ ਪੂਰੀ ਹੋਈ ਹੈ ਔਰ ਪੰਜਾਬ ਦੀ ਜਨਤਾ ਜਿਹੜੀ ਇਸ ਵੇਲੇ ਕੁਰਲਾ ਰਹੀ ਹੈ, ਤਰਾਹ ਤਰਾਹ ਕਰ ਰਹੀ ਹੈ, ਜੋ ਸਿਸਟਮ ਪੰਜਾਬ ਦੇ ਵਿੱਚ ਸਰਕਾਰ ਦਾ ਬਣ ਗਿਆ ਉਹ ਤੋਂ ਦੁਖੀ ਹੈ। ਅੱਜ ਸਾਰੇ ਪੰਜਾਬ ਦੇ ਲੋਕਾਂ ਦੀਆਂ ਅਰਦਾਸਾਂ ਨੂੰ ਫਿਰ ਫਲ ਲੱਗਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਬਲਵਿੰਦਰ ਸਿੰਘ ਭੂੰਦੜ ਨੂੰ ਉਲਾਂਭਾ ਦਿੱਤਾ ਗਿਆ ਹੈ। ਬਿਕਰਮ ਸਿੰਘ ਮਜੀਠੀਆ ਨੇ ਪਿੱਠ 'ਚ ਛੁਰਾ ਮਾਰਨ ਵਾਲੇ ਬਿਆਨ ਤੇ ਬਲਵਿੰਦਰ ਸਿੰਘ ਭੂੰਦੜ ਤੋਂ ਜਵਾਬ ਮੰਗਿਆ ਤੇ ਪੁੱਛਿਆ ਕਿ ਭੂੰਦੜ ਸਾਹਿਬ, ਮੇਰਾ ਛੁਰਾ ਕਿੱਥੇ ਵੱਜਿਆ? ਛੁਰੇ ਵਾਲਾ ਬਿਆਨ ਕਿਸ ਦਾ ਸੀ, ਮੈਨੂੰ ਦੱਸਿਓ। ਮਜੀਠੀਆ ਨੇ ਇਸ ਗੱਲ ਦਾ ਜ਼ਿਕਰ ਕੀਤਾ। ਮਜੀਠੀਆ ਨੇ ਕਿਹਾ ਕਿ ਬਾਕੀ ਮੈਨੂੰ ਪਤਾ ਹੈ ਕਿ ਕਿਹੜੇ ਦੋ ਬੰਦੇ ਨੇ ਜਿਨ੍ਹਾਂ ਨੇ ਉਹ ਬਿਆਨ ਲਿਖਿਆ ਸੀ। ਬਲਵਿੰਦਰ ਸਿੰਘ ਭੂੰਦੜ ਨੇ ਹਾਲਾਂਕਿ ਇਸ ਪੂਰੇ ਬਿਆਨ ਤੇ ਬਿਕਰਮ ਸਿੰਘ ਮਜੀਠੀਆ ਤੋਂ ਮੁਆਫੀ ਵੀ ਮੰਗੀ ਤੇ ਭੂੰਦੜ ਨੇ ਕਿਹਾ ਕਿ ਜੇ ਦਿਲ ਦੁਖਿਆ ਤਾਂ ਮੈਂ ਮੁਆਫੀ ਚਾਹੁੰਦਾ ਹਾਂ। ਦਰਅਸਲ ਜਦੋਂ ਜਥੇਦਾਰਾਂ ਨੂੰ ਸੇਵਾ ਮੁਕਤ ਐਸਜੀਪੀਸੀ ਦੇ ਵੱਲੋਂ ਕੀਤਾ ਗਿਆ ਸੀ, ਨਾਰਾਜ਼ਗੀ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਜ਼ਾਹਰ ਕੀਤੀ ਗਈ ਸੀ ਤੇ ਉਦੋਂ ਆ ਬਿਆਨ ਸਾਹਮਣੇ ਆਇਆ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਪਿੱਠ 'ਚ ਛੁਰਾ ਮਾਰਿਆ ਹੈ ਤੇ ਹੁਣ ਜਵਾਬ ਮਜੀਠੀਆ ਦੇ ਵੱਲੋਂ ਭੂੰਦੜ ਤੋਂ ਮੰਗਿਆ ਗਿਆ ਤੇ ਦੂਸਰੇ ਪਾਸੇ ਬਲਵਿੰਦਰ ਸਿੰਘ ਭੂੰਦੜ ਨੇ ਇਸ ਪੂਰੇ ਮੁੱਦੇ ਤੇ, ਮਸਲੇ ਤੇ ਮੁਆਫੀ ਬਿਕਰਮ ਸਿੰਘ ਮਜੀਠੀਆ ਤੋਂ ਮੰਗੀ।
ਭੁੰਦੜ ਸਾਹਿਬ ਤਾਂ ਬੜੇ ਦਰਿਆ ਦਿਲੀ ਇਨਸਾਨ ਨੇ, ਇਹ ਬਹੁਤ ਕੁਝ ਬੋਲ ਜਾਂਦੇ ਆ, ਫਿਰ ਕਹਿ ਵੀ ਜਾਂਦੇ ਆ, ਨਹੀਂ ਵੀ ਕਿਹਾ। ਸਤਿਕਾਰਯੋਗ ਨੇ, ਵੈਸੇ ਤੁਹਾਡੀ ਪ੍ਰਧਾਨਗੀ ਸੌਖੀ ਤਾਂ ਨਹੀਂ ਲੰਘੀ, ਮਗਰ ਮੇਰਾ ਛੁਰਾ ਵੱਜਿਆ ਕਿੱਥੇ ਸੀ ਉਹ ਮਾੜਾ ਜਿਹਾ ਜ਼ਰੂਰ ਦੱਸ ਦਿਓ, ਕਿਉਂਕਿ ਭੁੰਦੜ ਸਾਹਿਬ ਤੁਸੀਂ ਤਾਂ ਸਾਡੇ ਬਾਪੂ ਜੀ ਹੈ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ, ਸਦਾ ਸੁਖੀ ਰਹੀਦਾ। ਛੁਰਾ ਤਾਂ ਦੂਰ ਦੀ ਗੱਲ ਆ, ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ, ਛੁਰਾ ਮਾਰਨ ਦੀ ਤਾਂ ਗੱਲ ਨਹੀਂ। ਚਲੋ ਤੁਸੀਂ ਸਤਿਕਾਰਯੋਗ ਹੈ, ਮਗਰ ਭੁੰਦੜ ਸਾਹਿਬ ਅੱਜ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ। ਇਹ ਬਿਆਨ ਜ਼ਰੂਰ ਦੱਸ ਦਿਓ ਕਿਹਦਾ ਸੀ, ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ। ਮੈਨੂੰ ਆਹ ਦੋਵਾਂ ਦਾ ਪਤਾ ਜਿਨ੍ਹਾਂ ਦੀ ਮਿਹਰਬਾਨੀ ਇਹ ਹੋਈ ਹੈ, ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ। ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਹਾਂ ਤੇ ਆਪਣਿਆਂ ਦੀ ਨਹੀਂ ਰੱਖ ਸਕਦਾ? ਚਲੋ ਛੱਡੋ, ਹੋ ਗਿਆ ਕਿਹਾ ਗਿਆ, ਸੱਤ ਵਚਨ ਹੈ ਜੀ। ਮੈਨੂੰ ਲੱਗਦਾ ਤੁਹਾਡਾ ਧੰਨਵਾਦ ਹੀ ਕਰ ਸਕਦਾ ਮੈਂ। ਭੁੰਦੜ ਸਾਹਿਬ, ਦਿਲ ਦੀਆਂ ਗਹਿਰਾਈਆਂ ਚੋਂ ਆਪ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਚੇਤੇ ਤਾਂ ਰੱਖਦੇ ਹੋ ਬੜੇ ਪਿਆਰ।
ਮੈਂ ਅੱਜ ਵੀ ਸੰਗਤ 'ਚ ਖੜ ਕੇ ਮਜੀਠੀਆ ਜੀ ਨੂੰ ਕਹਿਣਾ ਕਿ ਬੇਟਾ, ਜੇ ਤੇਰਾ ਦਿਲ ਦੁਖਿਆ ਮਾਫ ਕਰਨਾ, ਦਿਲ ਦੁਖਾ ਕੇ ਮੈਂ ਕਿਸੇ ਦਾ ਰਾਜ਼ੀ ਨਹੀਂ। ਮੈਂ ਗੁਰੂ ਤੋਂ ਮਾਫੀ ਮੰਗਦਾ ਤੇ ਇੱਥੇ ਮਾਫੀ ਮੰਗਦਾ। ਸੋ।
ਹੁਣ ਗੱਲ ਕਰਾਂਗੇ ਦਲਵੀਰ ਗੋਲਡੀ ਵੱਲੋਂ ਕੀਤੀ ਘਰ ਵਾਪਸੀ ਦੀ। ਬੇਸ਼ੱਕ ਕਾਂਗਰਸ ਦੇ ਵੱਡੇ ਆਗੂ ਇਸ ਵਾਪਸੀ ਦੇ ਵਿਰੋਧ 'ਚ ਵੀ ਖੜੇ ਹੋਏ ਨੇ, ਇਸ ਦੇ ਬਾਵਜੂਦ ਗੋਲਡੀ ਨੇ ਮੁੜ ਕਾਂਗਰਸ ਦਾ ਹੱਥ ਫੜ ਲਿਆ। ਪੰਜਾਬ ਕਾਂਗਰਸ ਦੇ ਇੰਚਾਰਜ ਨੇ ਇਹ ਜੁਆਇਨਿੰਗ ਕਰਵਾਈ। ਪ੍ਰਤਾਪ ਸਿੰਘ ਬਾਜਵਾ ਤੇ raja warring ਵੀ ਇਸ ਦੌਰਾਨ ਮੌਜੂਦ ਰਹੇ।
ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ।
ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਹਵਾ ਦਾ ਰੁਖ ਹੀ ਜ਼ਿਆਦਾ ਮਾਇਨੇ ਰੱਖਦਾ ਹੈ। ਸਿਆਸਤ ਦੇ ਵਿੱਚ ਕੁਝ ਵੀ ਸਥਾਈ ਨਹੀਂ ਹੁੰਦਾ। ਕਦੋਂ ਕੋਈ ਕਿਸੇ ਹੋਰ ਦੇ ਪਾਲੇ ਦੇ ਵਿੱਚ ਚਲਾ ਜਾਵੇ ਤੇ ਕਦੋਂ ਘਰ ਵਾਪਸੀ ਹੋ ਜਾਵੇ, ਇਹ ਅੱਜ ਕੱਲ੍ਹ ਆਮ ਜਿਹੀ ਗੱਲ ਹੈ। ਪਰ ਜਦੋਂ ਸਿਆਸਤਦਾਨਾਂ ਦੇ ਬਿਆਨ ਤੇ ਤਸਵੀਰਾਂ ਆਪਸ ਦੇ ਵਿੱਚ ਮੇਲ ਨਾ ਖਾਣ, ਉਸ ਵੇਲੇ ਤਾਂ ਸਥਿਤੀ ਹੋਰ ਵੀ ਕਸੂਤੀ ਹੋ ਜਾਂਦੀ ਹੈ। ਕੁਝ ਅਜਿਹਾ ਹੀ ਪੰਜਾਬ ਕਾਂਗਰਸ ਦੇ ਵਿੱਚ ਹੋਇਆ। ਤਮਾਮ ਸਰਗਰਮੀਆਂ ਦੇ ਵਿਚਾਲੇ ਆਖਰਕਾਰ ਰਸਮੀ ਤੌਰ ਤੇ ਦਲਵੀਰ ਗੋਲਡੀ ਦੀ ਕਾਂਗਰਸ ਦੇ ਵਿੱਚ ਵਾਪਸੀ ਹੋ ਗਈ। ਤਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਦਲਵੀਰ ਗੋਲਡੀ ਦੀ ਵਾਪਸੀ ਵਿਰੁੱਧ ਹਿੱਕ ਡਾਹ ਕੇ ਖੜੇ ਸਨ, ਉਹੀ partap bajwa ਜੁਆਇਨਿੰਗ ਵਾਲੀ ਤਸਵੀਰ ਦੇ ਵਿੱਚ ਨਜ਼ਰ ਆਏ। ਸਿਰਫ ਇੰਨਾ ਹੀ ਨਹੀਂ, ਇਹ ਜੁਆਇਨਿੰਗ ਵੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਵਿੱਚ ਹੋਈ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਦਲਵੀਰ ਗੋਲਡੀ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਇਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ raja warring ਵੀ ਤਸਵੀਰ ਦੇ ਵਿੱਚ ਨਜ਼ਰ ਆਏ।
ਦੱਸ ਰਹੀ ਹੈ ਕਿ ਜਦੋਂ ਘਰ ਵਾਪਸੀ ਹੁੰਦੀ ਹੈ ਤਾਂ ਇੱਕ ਵੱਖਰੀ ਖੁਸ਼ੀ ਹੁੰਦੀ ਹੈ।
ਹਾਂ, ਬਿਲਕੁਲ।
ਤੇ ਘਰ ਛੱਡਿਆ ਕਿਉਂ ਸੀਗਾ?
ਹੁਣ ਉਹ ਲੰਘ ਗਈ ਗੱਲ, ਆਪਾਂ ਮੈਨੂੰ ਲੱਗਦਾ ਵੀ ਉਹਦੇ ਤੇ ਗੱਲ ਨਾ ਕਰੀਏ, ਬਹੁਤ ਕੁਝ ਹੋਇਆ, ਨਿਕਲ ਗਿਆ ਉਹ। ਤੇ ਹੁਣ ਤਾਂ ਆਪਾਂ ਅਗਲਾ ਜਿਹੜਾ ਸਫ਼ਰ ਆ ਉਹਦੇ ਬਾਰੇ ਗੱਲ ਕਰੀਏ। ਮੈਂ ਧੰਨਵਾਦ ਕਰਦਾ ਸਾਡੇ ਇੰਚਾਰਜ ਸਾਹਿਬ ਬਘੇਲ ਸਾਹਿਬ ਦਾ, ਪ੍ਰਤਾਪ ਸਿੰਘ ਬਾਜਵਾ ਦਾ ਜਿਨ੍ਹਾਂ ਦੇ ਘਰੇ, ਤੇ ਮੇਨ ਜਿਨ੍ਹਾਂ ਨੇ ਕਰਤਾ ਧਰਤਾ ਵੱਡੇ ਭਰਾ ਅਮਰਿੰਦਰ ਸਿੰਘ raja warring ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਪਿਆਰ ਤੇ ਸਾਥ ਰਿਹਾ। ਸੋ ਅੱਜ ਤਾਂ ਮੈਂ ਸਾਰੀ ਕਾਂਗਰਸ ਪਾਰਟੀ ਦਾ, ਸਾਡੇ ਸੀਨੀਅਰ ਲੀਡਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੂੰ ਦੇਖ ਕੇ ਅਸੀਂ ਪੋਲਿਟਿਕਸ ਦੇ ਵਿੱਚ ਆਏ, ਰਾਜਨੀਤੀ ਜੁਆਇਨ ਕਰੀ।
ਬੇਸ਼ੱਕ ਗੋਲਡੀ ਦੀ ਕਾਂਗਰਸ ਦੇ ਵਿੱਚ ਵਾਪਸੀ ਹੋ ਗਈ ਹੈ, ਪਰ ਪ੍ਰਤਾਪ ਸਿੰਘ ਬਾਜਵਾ ਦੀ ਨਾਰਾਜ਼ਗੀ ਅਜੇ ਵੀ ਬਰਕਰਾਰ ਹੈ। ਬਾਜਵਾ ਨੇ ਕਿਹਾ ਕਿ ਪਾਰਟੀ ਪ੍ਰਧਾਨ ਦਲਵੀਰ ਗੋਲਡੀ ਨੂੰ ਉਹਨਾਂ ਦੇ ਘਰ ਲੈ ਕੇ ਆਏ ਸਨ, ਇਸ ਲਈ ਉਹਨਾਂ ਨੂੰ ਸਵਾਗਤ ਕਰਨਾ ਪਿਆ ਤੇ ਨਾਲ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਜੇ ਕੋਈ ਵਾਪਸੀ ਕਰਦਾ ਹੈ ਤਾਂ ਪਾਰਟੀ ਦੇ ਵਿੱਚ ਲੀਡਰ ਦੇ ਤੌਰ ਤੇ ਨਹੀਂ, ਵਰਕਰ ਦੇ ਤੌਰ ਤੇ ਵਾਪਸੀ ਹੋਵੇਗੀ।
मैंने किसी इंडिविजुअल की बात ना करनी है, मैं एक पार्टी की बात करने आया हूं। जो भी पार्टी में आता है मोस्ट welcome है। कांग्रेस के ਮੇਰੇ ਹੀ ਹੋਏ ਨੇ, ਬਟ ਪ੍ਰਧਾਨ ਜੀ ਦੇ ਨਾਲ ਆਏ ਸਨ। ਜਿਹੜਾ ਪ੍ਰਧਾਨ ਜੀ ਦੇ ਨਾਲ ਆਏਗਾ ਉਹਨੂੰ ਮੈਨੂੰ welcome ਹੀ ਕਰਨਾ ਪਏਗਾ। ਕੋਈ ਸ਼ਰਤ ਨਹੀਂ ਕਿਸੇ ਦੀ, ਕਿਸੇ ਨੂੰ ਕੋਈ ਚੀਜ਼ ਪ੍ਰੋਮਿਸ ਨਹੀਂ ਕੀਤੀ ਗਈ। ਉੱਥੇ ਜਾ ਕੇ ਮੈਦਾਨ 'ਚ ਲੜਨਾ ਪਏਗਾ, ਜੋ ਵਰਕਰ ਕੰਮ ਸ਼ੁਰੂ ਕਰਨਾ ਪਏਗਾ। ਜਿਹੜਾ ਛੱਡ ਕੇ ਗਿਆ ਸੀ ਉਦੋਂ ਲੀਡਰ ਸੀ, ਜਿਹੜਾ ਹੁਣ ਆਏਗਾ ਐਜ਼ ਅ ਵਰਕਰ ਆਏਗਾ।
ਜ਼ਿਕਰਯੋਗ ਹੈ ਕਿ ਦਲਵੀਰ ਗੋਲਡੀ ਕਾਂਗਰਸ ਪਾਰਟੀ ਦੇ ਇੱਕ ਵਾਰ ਦੇ ਵਿਧਾਇਕ ਨੇ। 2017 ਦੇ ਵਿੱਚ ਧੂਰੀ ਹਲਕੇ ਤੋਂ ਜਿੱਤ ਦਰਜ ਕੀਤੀ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦਲਵੀਰ ਗੋਲਡੀ ਸੰਗਰੂਰ ਤੋਂ ਟਿਕਟ ਦੇ ਦਾਅਵੇਦਾਰ ਸਨ, ਪਰ ਕਾਂਗਰਸ ਪਾਰਟੀ ਨੇ ਸੁਖਪਾਲ ਖਹਿਰਾ ਨੂੰ ਉਮੀਦਵਾਰ ਬਣਾ ਦਿੱਤਾ। ਗੋਲਡੀ ਨੇ ਪਾਰਟੀ ਤੋਂ ਖਫਾ ਹੋ ਕੇ ਮੁੱਖ ਮੰਤਰੀ ਮਾਨ ਦੀ ਮੌਜੂਦਗੀ 'ਚ ਆਪ ਦਾ ਪੱਲਾ ਫੜ ਲਿਆ ਤੇ ਕੁਝ ਸਮੇਂ ਬਾਅਦ ਹੀ ਆਪ ਨੂੰ ਵੀ ਅਲਵਿਦਾ ਕਹਿ ਗਏ। ਖੈਰ, ਕਾਂਗਰਸ ਦੇ ਵੱਡੇ ਆਗੂਆਂ ਵੱਲੋਂ ਘਰ ਵਾਪਸੀ ਦੇ ਵਿਰੋਧ ਦੇ ਵਿਚਾਲੇ ਦਲਵੀਰ ਗੋਲਡੀ ਦੀ ਘਰ ਵਾਪਸੀ ਹੋ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਕੀ ਦਲਵੀਰ ਗੋਲਡੀ ਮੁੜ ਤੋਂ ਧੂਰੀ ਹਲਕੇ ਦੇ ਵਿੱਚ ਹੀ ਸਰਗਰਮ ਹੋਣਗੇ ਜਾਂ ਪਾਰਟੀ ਦਾ ਕੋਈ ਹੋਰ ਪਲਾਨ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 punjab.
ਹੁਣ ਅੰਮ੍ਰਿਤਸਰ 'ਚ ਵੀ ਮੇਰਠ ਦੇ ਸੌਰਭ ਕਤਲकांਡ ਵਰਗੀ ਵਾਰਦਾਤ ਵਾਪਰੀ ਹੈ। 50 ਸਾਲਾ ਮਹਿਲਾ ਨੇ ਪ੍ਰੇਮੀ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ। ਪ੍ਰੇਮੀ ਨਾਲ ਮਿਲ ਕੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਕੇ ਕਤਲ ਕਰਨ ਤੋਂ ਬਾਅਦ ਪਤੀ ਦੀ ਲਾਸ਼ ਰੇਲਵੇ ਟਰੈਕ ਤੇ ਸੁੱਟ ਦਿੱਤੀ। ਕਰੀਬ 2 ਮਹੀਨੇ ਪਹਿਲਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਨੇ ਪਤਨੀ ਤੇ ਉਸ ਦੇ 70 ਸਾਲਾ ਪ੍ਰੇਮੀ ਨੂੰ ਕਾਬੂ ਕਰ ਲਿਆ, ਗ੍ਰਿਫਤਾਰ ਕਰ ਲਿਆ ਹੈ। ਦੋਵੇਂ ਮੁਲਜ਼ਮਾਂ ਦਾ ਪੁਲਿਸ ਨੂੰ 3 ਦਿਨ ਦਾ ਰਿਮਾਂਡ ਹਾਸਲ ਕੀਤਾ ਜਾ ਸਕਿਆ ਹੈ ਤੇ ਦੋਵੇਂ ਹੀ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਨੇ। 50 ਸਾਲਾ ਮਹਿਲਾ ਨੇ ਪ੍ਰੇਮੀ ਨਾਲ ਮਿਲ ਕੇ, 70 ਸਾਲ ਜਿਸ ਦੀ ਉਮਰ ਹੈ, ਉਸ ਨਾਲ ਮਿਲ ਕੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਕਤਲ ਕਰਨ ਤੋਂ ਬਾਅਦ ਪਤੀ ਦੀ ਲਾਸ਼ ਰੇਲਵੇ ਟਰੈਕ ਤੇ ਸੁੱਟ ਦਿੱਤੀ ਤੇ ਕਰੀਬ 2 ਮਹੀਨੇ ਪਹਿਲਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹੁਣ ਇਸ ਪੂਰੇ ਕਤਲकांड ਦਾ ਖੁਲਾਸਾ ਹੋਇਆ। ਪੁਲਿਸ ਨੇ ਪਤਨੀ ਤੇ ਉਸ ਦੇ 70 ਸਾਲਾ ਪ੍ਰੇਮੀ ਨੂੰ ਕਾਬੂ ਕਰ ਲਿਆ।
ਬਲਵਿੰਦਰ ਕੌਰ ਬਿੰਦਰੋ ਨੇ ਫਰਦ ਇੰਕਸ਼ਾਫ ਕੀਤਾ ਮਿਤੀ 9/4/2025 ਨੂੰ ਕਿ ਇਹ ਮਰਡਰ ਜਿਹੜਾ ਵਾ ਅਮਰ ਸਿੰਘ ਦੇ ਨਾਲ ਰਲ ਕੇ ਅਸੀਂ ਦੋਵਾਂ ਨੇ ਇੱਕ ਸਲਾਹ ਹੋ ਕੇ ਕੀਤਾ ਹੈ। ਤਾਂ ਉਹਦੀ ਮੌਕੇ ਤੇ ਜਾ ਕੇ ਜਿਹੜਾ ਸੀ ਉਹਦਾ ਸਾਰਾ ਅਸੀਂ ਵੈਰੀਫਾਈ ਕੀਤਾ ਵਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਕੋਲੋਂ ਜਿਹੜੀ ਖੁਖਰੀ ਦੇ ਨਾਲ ਜਿਹੜਾ ਹਥਿਆਰ ਬਰਾਮਦ ਕੀਤਾ ਗਿਆ, ਉਹ ਬਰਾਮਦ ਕਰਾਈ ਗਈ ਤੇ ਮੌਕੇ ਤੇ ਜਿਹੜਾ ਅਮਰ ਸਿੰਘ ਸੀ, ਮੌਕੇ ਤੇ ਮੋਟਰਸਾਈਕਲ ਲੈ ਕੇ ਆਇਆ ਸੀ। ਮੋਟਰਸਾਈਕਲ ਤੇ ਕੁਹਾੜੀ ਟਾਈਪ ਸੀ, ਤਲਵਾਰ ਟਾਈਪ ਸੀ ਉਹ। ਉਸ ਤੋਂ ਬਾਅਦ ਦੇ ਵਿੱਚ ਇੱਕ ਮੋਟਰਸਾਈਕਲ ਸੀ। ਇਹ ਜਿਹੜਾ ਵਾ ਮੌਕੇ ਤੋਂ ਇਹਨੇ ਜਿਹੜਾ ਸਾਰਾ ਕੁਝ ਬਰਾਮਦ ਕਰਵਾ ਦਿੱਤਾ ਜਿਹਦੇ ਨਾਲ ਮਰਡਰ ਇਹਨਾਂ ਨੇ ਕੀਤਾ। ਇਹਨਾਂ ਦੀ ਮੇਨ ਮਨਸ਼ਾ ਆਪਸ ਦੇ ਵਿੱਚ ਇਹ ਕਾਫੀ ਪਿਛਲੇ ਕੋਈ 7-8 ਸਾਲਾਂ ਤੋਂ ਆਪਸ ਦੇ ਵਿੱਚ ਨਜਾਇਜ਼ ਸਬੰਧ ਸੀ ਇਹ ਬਲਵਿੰਦਰ ਕੌਰ ਬਿੰਦਰੋ ਦੇ ਨਾਲ ਇਹਦੇ ਅਮਰ ਸਿੰਘ ਦੇ, ਤੇ ਉਹ ਨਜਾਇਜ਼ ਸਬੰਧਾਂ ਦੇ ਸਬੰਧ ਵਿੱਚ ਜਿਹੜਾ ਇਹਦਾ ਘਰ ਵਾਲਾ ਬਲਵਿੰਦਰ ਕੌਰ ਦਾ ਸੀ ਕਸ਼ਮੀਰ ਸਿੰਘ ਮਰਨ ਵਾਲਾ, ਇਹਦੇ ਨਾਲ ਇਹਨੇ ਵਿਆਹ ਕਰਵਾਇਆ ਹੋਇਆ ਸੀ ਤੇ ਉਹ ਇਹ ਅਮਰ ਸਿੰਘ ਨਹੀਂ ਸੀ ਚਾਹੁੰਦਾ ਕਿ ਉਹ ਜਿਹੜਾ ਸਾਡੇ ਵਿੱਚ ਆਵੇ। ਉਹ ਬਾਰ-ਬਾਰ ਜਦੋਂ ਕਿਤੇ ਫੋਨ ਚੱਕ ਲੈਂਦਾ ਸੀ, ਜਦੋਂ ਘਰ ਹੁੰਦਾ ਸੀ, ਬਾਹਰੋਂ ਆਇਆ ਸੀ ਉਹ ਮਲੇਸ਼ੀਆ ਤੋਂ, ਜਦੋਂ ਉਹ ਫੋਨ ਚੱਕ ਲੈਂਦਾ ਸੀ ਇਹ ਚੀਜ਼ ਨੂੰ ਇਹ ਜਿਹੜਾ ਅਮਰ ਸਿੰਘ ਆ ਮਾੜਾ ਮੰਨਦਾ ਸੀ। ਇਸੇ ਤੈਸ਼ ਵਿੱਚ ਆ ਕੇ ਤੇ ਇਹਨਾਂ ਨੇ ਇੱਕ ਸਲਾਹ ਹੋ ਕੇ ਜਿਹੜੀ ਬਲਵਿੰਦਰ ਕੌਰ ਬਿੰਦਰੋ ਇਹ ਮੌਕੇ ਤੇ ਮਰਨ ਵਾਲੀ ਜਗ੍ਹਾ ਦੇ ਉੱਤੇ ਉਹਨੂੰ ਲੈ ਕੇ ਆਈ ਰਾਤ ਨੂੰ, ਜਿਹੜਾ ਕਿ